ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬਿੱਟੂ ਨਾਲ ਪਹੁੰਚ ਚੁੱਕੇ ਜੀ ਪਿੰਡ ਪੱਖੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਮਾੜਾ ਕੈਮਰਾ ਘੁਮਾਓ। ਘੱਟੋ ਘੱਟ ਅੱਜ ਵੀ 10 11 ਲਗਭਗ ਝੋਟੀਆਂ ਮੱਝਾਂ ਸੇਲ ਹੈ ਜੀ।
ਲਾਈਨਾਂ ਹੀ ਲਾਈਆਂ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ ਜੀ? ਹਾਂਜੀ, ਰੱਬ ਦੀ ਕਿਰਪਾ ਸਤਿਗੁਰ ਦੀ।
ਮੰਗਾ ਠੀਕ ਠਾਕ? ਚਲੋ, ਹੋਰ ਕਿਵੇਂ ਚੱਲ ਰਿਹਾ ਕੰਮ?
ਹਾਂਜੀ, ਠੀਕ ਹੈ, ਬੜਾ ਵਧੀਆ, ਰੱਬ ਦੀ ਕਿਰਪਾ ਸਤਿਗੁਰ ਦੀ, ਬੜਾ ਜੀ।
ਚਲੋ ਚਲੋ, ਵਿਕੀ ਜਾਂਦਾ ਮਾਲ ਜੀ?
ਉਸੇ ਵੇਲੇ ਜੀ ਸਵੇਰੇ ਮਈਆਂ ਦੋ ਸੂਈਆਂ ਗਏ।
ਆ ਚਲੋ, ਭਾਅ ਨਾਲੇ ਵਿਕਣਾ ਨਾ ਭਾਜੀ?
ਭਾਣਾ ਜੀ, ਭਾਣਾ, ਹਾਂ, ਮਈਆਂ ਭਾਣਾ।
ਹਾਂ, ਭਾਅ ਨਾਲੇ।
ਹਾਂਜੀ ਹਾਂਜੀ ਹਾਂਜੀ, ਨਹੀਂ, ਬੜਾ ਬਾਬੇ ਦੀ ਕਿਰਪਾ।
ਹਾਂ, ਵੈਸੇ ਵੈਸੇ ਨੀ ਮੇਲਾ ਲੱਗਿਆ ਰਹਿੰਦਾ ਕਿ ਨਹੀਂ?
ਸਵੇਰੇ ਦੋ ਮਈਆਂ ਲਾਗੇ ਸਾਡੇ ਪਿੰਡਾਂ ਦੇ ਗਈਆਂ, ਉਹ ਸੂਈਆਂ ਸੀ, ਉਹ ਵਿਚਾਰੇ ਧਾਰਾ ਮਾਰ ਕੇ ਲੱਦ ਕੇ ਗਾਂਗੇ ਪੈ ਕੇ ਹਾਂਜੀ ਤੇ ਹਾਂਜੀ, ਅੱਜ ਤੇ 12 13, ਪਰ ਪੌਣੀਆਂ ਛੇ ਸੱਤਾਂ ਦੀਆਂ ਹੀ ਆ।
ਅੱਛਾ ਜੀ, ਠੀਕ ਹੈ ਠੀਕ ਹੈ। ਚਲੋ ਚਲੋ ਚਲੋ। ਤੇ ਕਿੰਨੀ ਕਰੀ ਸ਼ੁਰੂ ਹੈਗੇ 10 11 ਹੈ? ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾਓ।
ਹਾਂ, ਛੇਆਂ ਦੀਆਂ ਪਾਵਾਂਗੇ।
ਇਹ ਗੱਭਣ ਹੈ ਜੀ?
ਇਹ ਗੱਭਣ ਜੀ,
ਲੈ ਬਾਈ ਜੀ, ਕਿੰਨਾ ਟਾਈਮ ਲਊਗੀ?
ਦੇਣੇ 2-4 ਦਿਨ ਲੈ ਜਾਂਦੇ ਜੀ, ਲੈ ਜਾਣੀ, ਲੈ ਜਾਣੀ।
ਅੱਛਾ, 2-4 ਦਿਨ ਲਾਊਗੀ, ਠੀਕ ਹੈ। ਤੇ ਫਿਰ ਦੁੱਧ ਦਾ ਰਿਕਾਰਡ ਜੀ ਇਹਦਾ ਕਿੰਨਾ ਕਰੂਗੀ ਜੀ?
ਵੇਖੋ ਜੀ, ਦੁੱਧ ਦਾ ਰਿਕਾਰਡ ਜੀ, ਦੁੱਧ ਜ਼ਿਆਦਾ ਨਹੀਂ ਤੇ 17-18 ਕਿਲੋ ਦੁੱਧ ਕਰੂਗੀ ਜੀ, ਮੈਨੂੰ ਕਰੂਗੀ 17 ਕਿਲੋ, ਏਡੀ ਗੱਲ ਨਹੀਂ ਜੀ।
17-18 ਲੀਟਰ। ਚਵਾ ਪਸਮਾ ਬਿਲਕੁਲ ਵਧੀਆ ਨਿਕਲੂਗਾ ਜੀ।
ਚਵਾ ਜੀ ਬੜਾ, ਬੜਾ ਚੋਣ ਪੁੱਲਾ ਜੀ।
ਮੈਂ ਵੱਡੀ ਮੈਂ ਆਈਆਂ ਉਧਰੋਂ ਇਲਾਕੇ ਤੋਂ ਜੀ ਸਾਰੇ?
ਹਾਂਜੀ, ਵੱਡੀ ਉਧਰ ਜੀ, ਉਧਰੋਂ ਜੀ, ਐਡੀ ਮੈਂ ਆਪਣੀ ਪਲਦੀ ਨਹੀਂ ਬਾਈ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਥੋੜਾ ਥੱਲੋਂ ਚੰਗੇ ਥਣ ਲੈਵਾ ਦਿਖਾ ਦੇ ਜੀ ਕਰ।
ਹਾਂਜੀ, ਥਣ ਵੇਖੋ ਨੋਕ ਵਾਲਾ ਲੱਗਾ ਜੀ, ਬਹੁਤ ਥਣ ਚੰਗਾ ਲੱਗਾ ਜੀ।
ਠੀਕ ਆ,
ਹਾਂਜੀ, ਬਹੁਤ ਚੰਗੀ ਮੈਂ ਜੀ।
ਨਹੀਂ ਚੰਗੀ ਹੈ ਮੈਂ ਮੰਗਾ ਭਾਅ ਬਹੁਤ ਛੋਟੇ ਰੱਖਣੇ ਆ ਜੈ ਜੀ, ਪਰ ਛੋਟੇ ਟਾਈਮ ਲੰਘ ਗਿਆ ਕਿ ਨਹੀਂ?
ਬਾਹ ਛੋਟੇ ਛੋਟੇ ਹੀ, ਪਰ ਹੁਣ ਛੋਟੇ ਵਾਲੇ ਕੰਮ ਤੇ ਰਹਿ ਨਹੀਂ ਗਏ ਹੁਣ, ਉਹ ਲੰਘ ਗਿਆ ਹੁਣ ਵਾ।
ਛੋਟਾ ਟਾਈਮ ਲੰਘ ਗਿਆ ਹੁਣ।
ਹਾਂ ਹਾਂਜੀ, ਵੇਖੋ ਜੀ, ਬਸ ਪੁੱਤ।
ਹਾਂ, ਲੈ ਇਹਨੂੰ ਦਿਖਾ ਕਰਾਂ। ਹਾਂਜੀ ਬੋਲੋ।
ਮੁੱਲ ਸੰਦੀਪ ਸਿੰਘ 1.65, 1.55 ਦੀ ਜੱਸ ਨੂੰ ਜੀ।
ਅੱਛਾ, ਯੈਸ ਨੋ ਹੀ ਬਸ 500 ਛੋੜ ਹੀ ਹੋਣੀ ਆ।
ਹਾਂ, ਜਿਹ 'ਚ 500 ਛੋੜ ਹੀ ਹੋਣੀ ਜੀ।
ਚਲੋ, 1,55,000 ਜੇ 500 ਛੋੜ ਹੀ ਹੋਣੀ ਹੈ ਨਾ ਜੀ।
ਹਾਂ ਹਾਂਜੀ ਹਾਂਜੀ, ਇਹ ਵੀ ਗੱਭਣ ਜੀ।
ਚਲੋ, ਇਹ ਵੀ ਗੱਭਣ ਆ ਦਿਖਾ ਦਿਖਾ ਦੇ ਫਿਰ ਇੱਕ ਵਾਰੀ ਦਿਖਾ।
ਹਾਂਜੀ, ਵੇਖੋ ਜੀ, ਵੇਖੋ।
ਨਹੀਂ ਠੀਕ ਆ।
ਹਾਂਜੀ, ਇਹ ਗੱਭਣ ਜੀ, ਦੂਜਾ ਸੂਆ ਜੀ।
ਤੇ ਆਹ ਬਾਈ ਜੀ ਦੂਜਾ ਸੂਆ,
ਥਣ ਭਾਂਡਾ ਵੇਖੋ ਕੱਟੀ ਨੂੰ ਲੱਗਾ ਜੀ।
ਲੈ ਇਹ ਵੀ ਦਿਖਾਓ ਕਰਾ।
ਹਾਂਜੀ,
ਇਹ ਬਾਈ ਜੀ ਫਿਰ ਦੁੱਧ ਕਿੰਨਾ ਕਰੂਗੀ ਜੀ?
ਇਹ ਦੁੱਧ ਜ਼ਿਆਦਾ ਨਹੀਂ ਤੇ 15 ਕਿਲੋ ਕਰੂਗੀ ਜੀ।
15 ਕਿਲੋ ਘੱਟੋ ਘੱਟ।
ਹਾਂ ਹਾਂ, ਘੱਟੋ ਘੱਟ ਕਰੂਗੀ।
ਲੋ ਜੀ, ਘੱਟੋ ਘੱਟ 15 ਕਿਲੋ ਦੁੱਧ ਕਰੂਗੀ।
ਹਾਂ, ਕਿਉਂਕਿ ਥਣ ਲੇਵੇ ਦੀ ਸਾਫ ਆ ਨਾ।
ਠੀਕ ਆ। ਹਾਂ, ਚੰਗੀ ਮੈਂ ਹੈ ਨਾ ਜੀ।
ਹਾਂਜੀ, ਹਾਲੇ ਕੱਟੀ ਨੂੰ ਪਤਾ ਨਹੀਂ ਸੁਣ, ਬਹੁਤ ਚੰਗੀ ਕੱਟੀ ਹੈ।
ਸਾਰਾ ਬਾਈ ਜੀ ਸਰਸਾ ਸਾਰ ਸਾਰਾ ਸਾਰ ਦੀ।
ਸਾਰ ਜੀ, ਸਾਰ। ਹਾਂਜੀ, ਵੇਖੋ ਜੀ,
ਠੀਕ ਆ। ਹੂੰ ਹੂੰ ਬੂਰੀ ਵੀ ਅੱਗੇ ਸੀ ਬਾਈ ਜੀ ਫਿਰ ਕਿੱਥੇ ਚਲੀ ਗਈ?
ਬੂਰੀ ਜੀ ਵੇਖ ਗਈ, ਬੂਰੀ ਚਲੇ ਗਈ ਇੱਧਰ ਮਹਿਤੀ ਸਾਈਡ ਤੋਂ।
ਅੱਛਾ, ਮਹਿਤਾ ਸਾਈਡ, ਠੀਕ ਆ।
ਹਾਂਜੀ,
ਇਹਦਾ ਮੁੱਲ ਜੀ ਫਿਰ 1.5।
ਮੁੱਲ ਦਾ ਸੰਦੀਪ ਸਾਹਿਬ 1.5। ਹਾਂਜੀ,
ਹਾਂਜੀ,
ਇੱਕ ਜੈਸ ਨੂੰ ਇੱਕ 25 ਦੀ ਸਵਾ ਦੀ, ਬਿਲਕੁਲ ਜਾਇਜ਼।
ਇੱਕ ਨਹੀਂ, ਠੀਕ ਆ, 1.25 ਲੱਖ ਬਿਲਕੁਲ ਜਾਇਜ਼ ਆ।
ਹਾਂ, ਜਾਇਜ਼ ਜਾਇਜ਼ ਮੁੱਲ।
ਨਹੀਂ ਵੀਰੇ ਵੈਸੇ ਤੇਜ਼ ਹੋ ਗਿਆ ਕੰਮ ਹਨਾ, ਤੇ ਪਰ ਨਹੀਂ ਠੀਕ ਆ।
ਹਾਂਜੀ, ਹੁਣ ਇਹ ਤੋਂ ਪਰੇ ਮੱਕੇ ਤੋਂ ਪਰੇ ਯਾਰ ਹੀ ਆ। ਹਾਂਜੀ, ਮੁੱਲ ਜਾਇਜ਼ ਜਾਇਜ਼ ਹੀ ਕੀਤਾ ਆਪਾਂ।
ਹਾਂ ਜਾਇਜ਼, ਬਿਲਕੁਲ ਚੱਲਣ ਦੋ।
ਹਾਂਜੀ, ਵੇਖੋ ਜੀ।
ਚਲੋ, ਤੇ ਆ ਵੀ ਗੱਭਣ ਜੀ, ਇਹ ਵੀ ਗੱਭਣ।
ਹਾਂਜੀ, ਜਾਣ ਦਿਓ ਜੀ। ਇਹ ਵੀ ਗੱਭਣ ਜੀ, ਵੇਖੋ ਜੀ, ਇੱਧਰ ਵੇਖੋ ਕੱਟੀ ਨੂੰ, ਕੱਟੀ ਵੇਖ ਤੂੰ ਮਾੜੀ ਜੀ, ਵੇਖੋ ਜੀ, ਵੇਖੋ ਜੀ।
ਲੈ ਇਹ ਵੀ ਦਿਖਾ ਕਰੇ, ਮੈਂ ਵਿਖਾ। ਵਾਹ ਜੀ ਵਾਹ, ਥਣ ਲੈਵਾ ਚੈੱਕ ਕਰੋ। ਮੈਂ ਨਾ ਬਾਜੀ ਐਂਡ ਐਂਡ ਕਰਾਈ ਵੀ ਉਹ ਨੇੜੇ ਰਹੀ ਥਣ।
ਹਾਂਜੀ, ਬਸ ਵੇਖੋ ਜੀ, ਵੇਖੋ ਵਿਖਾ ਮਾੜਾ ਜੀ, ਵੇਖੋ ਜੀ।
ਐ ਕਿੰਨਾ ਦੁੱਧ ਕਰੂਗੀ ਬਾਜੀ ਇਹ?
ਦੁੱਧ ਜ਼ਿਆਦਾ ਨਹੀਂ, 14 ਕਿਲੋ ਕਰੂਗੀ ਜੀ ਕੱਟੀ, ਕਰੂਗੀ ਜੀ, ਕਰੂਗੀ।
14 ਕਿਲੋ ਹੈ ਬਿਲਕੁਲ। ਤੋਰ ਵੀ ਮੰਗਿਆ।
ਹਾਂਜੀ, ਵੇ ਤੋਰ ਓਏ,
ਲੋ ਜੀ, 14 ਕਿਲੋ ਦੁੱਧ ਕਰ ਜਾਣਾ ਮੈਂ ਨੇ, ਪਰ ਮੈਂ ਬਹੁਤ ਵੱਡੀ ਆ, ਚੰਗੀ ਕੁਆਲਿਟੀ ਦੀ ਮੈਂ ਵਾਂ।
ਕਰ ਜਾਣਾ ਜੀ, ਕਰ ਜਾਣਾ। ਹਾਂਜੀ, ਝੋਟੀ ਕੁਆਲਿਟੀ ਵਾਲੀ। ਹਾਂਜੀ, ਚੱਲ ਵੀ।
ਇਹ ਵੀ ਦਿਖਾਊਗਾ। ਠੀਕ ਆ,
ਹਾਂ, ਵੇਖੋ ਜੀ, ਵੇਖੋ ਕੱਟੀ।
ਨਹੀਂ ਠੀਕ ਆ ਜੀ।
ਹਾਂਜੀ, ਹਾਲੇ ਕੱਟੀ ਨੂੰ ਪਤਾ ਹੀ ਨਹੀਂ ਸੂਣ ਦਾ ਜੀ, ਕੱਟੀ ਨੂੰ ਹਾਲੇ ਪਤਾ ਨਹੀਂ ਸੂਣ ਦਾ ਜੀ।
ਹਾਂਜੀ ਹਾਂਜੀ ਹਾਂ, ਨਹੀਂ ਪਤਾ ਜੀ ਬਿਲਕੁਲ।
ਹਾਂ, ਹਾਲੇ 2-4 ਦਿਨ ਝੋਟੀ ਨੇ ਲੈ ਜਾਣੇ ਆ, ਪਰ ਝੋਟੀ ਬਣ ਜੂਗੀ।
ਆ ਜਾਓ ਜੀ, ਆ ਜਾਓ, ਆ ਜਾਓ।
ਵੇਖੋ ਜੀ। ਹਾਂਜੀ, ਵੇਖੋ ਜੀ, ਠੰਡੀ ਧੀਰੀ।
ਠੀਕ ਆ।
ਮਾਲ ਸਾਰਾ ਬਾਈ ਜੀ ਚੰਗਾ ਲੈ ਕੇ ਆਉਂਦੇ ਹਨਾ?
ਹਾਂਜੀ, ਬਹੁਤ ਬਹੁਤ ਹੈ ਵੀ ਚੌਗੀ ਜੀ ਹਲੇ।
ਹਾਂ ਹਾਂ ਬਿਲਕੁਲ। ਚਾਰ ਠੀਕ ਆ।
ਹਾਂਜੀ।
ਇਹਦਾ ਮੁੱਲ ਜੀ ਫਿਰ?
ਮੁੱਲ ਸੰਦੀਪ ਸਾਹਿਬ ਦਾ ਵੀ ਡੇਢ ਹੀ।
ਡੇਢ ਹੀ।
ਹਾਂਜੀ। ਇਹ 1.30 ਦੀ, ਜਿੱਥੋਂ 2000 ਛੋੜ, 1.28 ਦੀ।
1,30,000 ਦੀ। 1.28 ਦੀ। ਚੱਲਣ ਦੋ ਕਰਾਂ, ਜਾਣ ਦੋ।
ਜਾਣ ਦੋ ਜੀ।
ਲੈ ਵੀ ਮੰਗਿਆ। ਇਹ ਵੀ ਗੱਬਣ।
ਇਹ ਗੱਬਣ ਕੱਟੀ।
ਪਹਿਲਾ ਸੂਆ ਜੀ?
ਪਹਿਲਣ ਜੀ, ਪਹਿਲੀ, ਮੂੰਹ ਖੀਰੀ।
ਆ ਸਾਰੀਆਂ ਜ਼ਿਆਦਾ ਤੇ ਗੱਬਣਾ ਹੀ ਹੈ ਨਾ ਜੀ, ਪਰ ਮਈਆਂ ਗੱਬਣਾ ਪਰ ਚੰਗੀਆਂ ਮਈਆਂ।
ਹਾਂਜੀ ਹਾਂਜੀ, ਖੀਰੀ ਮੂੰਹ ਮੰਗਾ ਪੁੱਟ ਕੇ ਵਿਖਾਈ ਇਹਦੀ ਕੱਟੀ ਨੂੰ। ਖੀਰੀ ਜੀ, ਖੀਰੀ, ਇੱਧਰ ਵੇਖੋ, ਇਹ ਨਹੀਂ ਅਕਲ ਵਾਲੀ ਨਹੀਂ ਹੈ, ਅੱਖਣ ਵਾਲੀ।
ਅੱਛਾ ਖੀਰੀ ਆ, ਠੀਕ ਆ।
ਵੇਖੋ ਜੀ, ਆ ਵੇਖੋ ਜੀ, ਹੈ ਕਿ ਨਾ ਜੀ?
ਹਾਂ ਹਾਂ ਠੀਕ ਆ, ਬਿਲਕੁਲ ਬਿਲਕੁਲ। ਤੋਰੋ।
ਹਾਂਜੀ, ਲਓ ਜੀ,
ਤੋਰੋ। ਲਓ ਜੀ, ਕਰੋ ਚੈੱਕ।
ਲੈ ਸੰਦੀਪ ਸਿੰਘ।
ਉਹਦਾ ਲੇਵਾ ਦਿਖਾ ਕਿੱਡਾ ਸਾਫ਼ ਲੇਵਾ।
ਹਾਂ ਹਾਂ, ਵੇਖੋ ਜੀ, ਸਾਫ਼ ਵੇਖੋ ਕੱਟੀ ਦਾ ਲੇਵਾ, ਲੇਵਾ ਵੇਖੋ ਜੀ।
ਹਾਂ ਹੂੰ
ਹਾਂਜੀ, ਵੇਖੋ ਜੀ,
ਠੀਕ ਹੈ ਜੀ।
ਹੈ ਕਿ ਨਾ ਨਿਸ਼ਾਨਾ ਜੀ?
ਆ ਜਾ ਮੰਗਿਆ।
ਲੈ ਆਵਾਂਗੇ।
ਚੰਗੀ ਚੰਗੀ ਝੋਟੀ ਆ।
ਹਾਂਜੀ, ਬਹੁਤ ਚੰਗੀ ਕੱਟੀ ਆ ਜੀ, ਵੇਖੋ ਜੀ।
ਇਹਦਾ ਫਿਰ ਮੁੱਲ ਜੀ?
ਮੁੱਲ ਸੰਦੀਪ ਸਾਹਿਬ ਦਾ ਨਿੱਕਾ ਜਿਹਾ ਕਰਨਾ ਆਪਾਂ, ਦੇਣ ਲੈਣ ਵਾਲਾ ਜੀ।
ਹਾਂਜੀ ਬਿਲਕੁਲ।
ਮੁੱਲ ਕਰੀਏ 1.30, 1.15 ਜੀ, ਜੈਸ ਨੂੰ ਹੋਈ, ਜੈਸ ਨੂੰ ਹੋਈ, ਜਾਣ ਦੋ ਜੀ, ਜਾਣ ਦੋ ਜੀ।
ਹਾਂਜੀ, 1,15,000 ਯੈਸ ਨੋ ਹੀ। ਚੱਲਣ ਦੇ ਬਸ, ਜਾਣ ਦੋ, ਕੋਈ ਨਹੀਂ। ਭਾ ਛੋਟੇ ਛੋਟੇ ਹੀ ਆ, ਵੇਖ ਲਓ ਬਿਲਕੁਲ।
ਹਾਂ ਬਿਲਕੁਲ, ਨਿੱਕੇ ਨਿੱਕੇ ਜੀ, ਨਿੱਕੇ ਨਿੱਕੇ।
ਚਲੋ ਜਾਣ ਦੋ।
ਹਾਂਜੀ,
ਇਹ ਵੀ ਗੱਬਣ ਜੀ?
ਇਹ ਸੂਈ ਆ ਜੀ। ਹਾਂਜੀ ਹਾਂਜੀ, ਇੱਕੋ ਚਵਾਈ ਜੀ, ਇੱਕ ਚਵਾਈ ਹਲੇ ਕੱਢਿਆ ਜੀ।
ਅਜੇ ਸੂਈ ਆ। ਫਿਰ ਇੱਕੋ ਚੁਆਈ ਹੋਣੀ ਫਿਰ ਅਜੇ ਚਾਰ।
ਹਾਂਜੀ, ਤੋਰ ਵਾਂਗੇ ਕੱਟੇ।
ਇਹ ਵੀ ਤੋਰੋ। ਲਓ ਜੀ, ਕਰੋ ਚੈੱਕ। ਕਿੰਨਾ ਦੁੱਧ ਕਰ ਜੂ ਬਾਈ ਜੀ ਇਹ?
ਦੁੱਧ ਕਰੂ 14 ਕਿਲੋ ਜੀ।
ਅੱਛਾ ਠੀਕ ਆ, ਠੀਕ ਆ।
ਹਾਂਜੀ, ਚਵਾਈ ਚਵੂਈ ਬੜੀ ਨਿਕਲੀ ਜੀ, ਜਿਆਦੀ ਚੋਣ ਪੋਲੀ ਸੰਦੀਪ ਸਿੰਘ, ਜਿਆਦੀ ਚੋਣ ਪੋਲੀ ਨਿਕਲੀ ਸੰਦੀਪ ਸਿੰਘ, ਬਹੁਤ ਹੀ ਜਿਆਦੀ ਚਵਾਈ ਜੀ।
ਹਾਂਜੀ, ਐ ਵਧੀਆ ਚੁਆਈ ਹੈ ਨਾ। ਬਸ ਠੀਕ ਆ।
ਹਾਂਜੀ ਹਾਂਜੀ, ਵੇਖੋ ਜੀ ਕੱਟੀ, ਵੱਡੀ ਕੱਟੀ ਆ ਜੀ, ਵੇਖੋ ਝੋਟੀ, ਵੇਖੋ ਜੀ।
ਹਾਂ ਹਾਂ। ਇਹਦਾ ਮੁੱਲ ਬਾਈ ਜੀ?
ਮੁੱਲ ਸੰਦੀਪ ਸਿੰਘ ਦਾ 1.70, 1.60 ਦੀ, ਜੇ ਚੋਂ 1000 ਛੋੜ।
ਅੱਛਾ, 1,60,000 ਦੇ। ਚਲੋ 1,69 ਦੀ ਦੇਣੀ ਆ, ਬਸ ਠੀਕ ਆ।
ਹਾਂਜੀ, 1.69 ਦੀ ਦੇਣੀ ਹੈ ਜੀ। ਹਾਂਜੀ, ਇਹ ਗੱਬਣ ਵੀ ਵੇਖੋ, ਵੱਡੀ ਝੋਟੀ ਜੀ, ਵੇਖੋ, ਦੂਜਾ ਸੂਆ ਜੀ, ਦੂਜਾ ਸੂਆ।
ਇਹ ਵੀ ਗੱਬਣ ਹੈ ਜੀ? ਲਓ ਜੀ, ਵੱਡੀ ਮੈਂ ਦੇਖੋ ਗੱਡੀ ਆਹ ਦੇਖੋ। ਦੂਜਾ ਸੂਆ ਜੀ? ਮੈਂ ਟਾਈਮ ਲੈ ਜਾਊ ਨਾ ਬਾਈ ਜੀ ਅਜੇ।
ਹਾਂ, ਟਾਈਮ ਲੈਣਾ ਜੀ,
ਠੀਕ ਆ।
ਤੂੰ ਦਾ ਇਰਾਦਾ ਕਿ ਨਹੀਂ, ਚਲੋ ਕੋਈ ਗੱਲ ਨਹੀਂ, ਅਸੀਂ ਤਾਂ ਇਹੋ ਤਿਆਰ ਹੋ ਜੀ ਫੇਰ ਹੀ ਪਾਉਂਦੇ ਆ।
ਨਹੀਂ ਚਲੋ ਕੋਈ ਨਹੀਂ। ਲਓ ਜੀ, ਕਰੋ ਚੈੱਕ। ਵੱਡੀ ਮੈਂ ਬਹੁਤ ਆ, ਪਰ ਸਿੰਗਲ ਹੱਡੀ, ਪਰ ਮੈਂ ਟਾਈਮ ਲੈ ਜਾਣਾ, ਪਰ ਮੈਂ ਚੰਗੀ ਬਣੂਗੀ ਇਹਦੇ, ਹਫਤਾ ਲੈ ਜਾਣਾ ਆਰਾਮ ਨਾਲ।
ਹਾਂਜੀ, ਵੇਖੋ ਝੋਟੀ ਜੀ, ਬਹੁਤ ਵੱਡੀ ਜੀ। ਹਾਂਜੀ ਹਾਂਜੀ, ਵੱਡੀ ਝੋਟੀ ਜੀ। ਲੈ ਜਾਣਾ ਹਫਤਾ ਲੈਣਾ ਜੀ, ਲੈ ਜਾਣਾ। ਟਿੱਪਣ ਬੜੀ ਆਈ ਬਈ, ਜ਼ਿਆਦਾ ਟਿੱਪਣ ਬੜੀ ਪੋਲੀ ਆਈ ਹੈ ਜੀ।
ਠੀਕ ਆ,
ਵੇਖੋ ਜੀ, ਲੈ ਆਵਾਂਗੇ, ਬੜੀ ਮੈਂ ਵੱਡੀ ਆਈ
ਆ ਜਾਓ ਆ ਜਾਓ ਆ ਜਾਓ। ਠੀਕ ਆ, ਆ ਜਾਓ ਆ ਜਾਓ।
ਲੈ।
ਕਿੰਨਾ ਦੁੱਧ ਕਰ ਜੂ ਬਾਈ ਜੀ ਇਹ?
ਇਹਦੀ 16 ਕਿਲੋ ਦੀ ਗਾਰੰਟੀ ਹੈ ਜੀ ਫੁੱਲ।
16 ਕਿਲੋ, ਠੀਕ ਆ।
ਹਾਂਜੀ,
ਇਹਦਾ ਮੁੱਲ ਜੀ ਫਿਰ?
ਮੁੱਲ ਸੰਦੀਪ ਸਿੰਘ 1.65।
1.65।
ਹਾਂਜੀ, ਹਾਂ ਨਾ ਹੀ ਕਰੀਏ ਡੇਢ ਦੀ, ਜੈਸ ਨੋ ਹੋਈ, ਵਿੱਚੋਂ 2000 ਛੋੜ, 1.48 ਦੀ, ਜਾਣ ਦੋ ਬਸ, ਇਹੀ ਹੈ ਜੀ, ਇਹੀ ਇਹੀ ਜੀ।
ਹਾਂਜੀ ਹਾਂ ਨਹੀਂ, ਡੇਢ ਦੀ ਯੈਸ ਨੋ। 1.48 ਦੀ। ਚੱਲਣ ਦੋ ਕਰਾਂ ਦੀ। ਲਓ ਜੀ, 1.48 ਆਹੀ ਹੈ ਜੀ। ਲਓ ਇੱਕ ਵਾਰ ਕੈਮਰਾ ਘੁਮਾ ਦਿਓ, ਬਾਕੀ ਮਈਆਂ ਹੋਰ ਵੀ ਹੈਗੀਆਂ ਬਾਈਆਂ ਕੋਲ, ਪਰ ਥੋੜਾ ਤੁਹਾਨੂੰ ਪਤਾ ਮਾਲ ਮੂਲ ਆਇਆ ਵਾ।
ਹੈਗੇ ਜੀ, ਹੈਗੇ ਜੀ। ਆਇਆ ਹਾਂ, ਇਹ ਤਾਂ ਦੂਜੀ ਵੀਡੀਓ 'ਚ ਪਾਵਾਂਗੇ ਬਾਈ ਜੀ।
ਹਾਂ ਤੇ ਚਲੋ ਹਾਂ, ਤੇ ਦੇਖੋ ਜੀ, 6-7 ਝੋਟੀਆਂ ਵਾ, ਭਾਅ ਵੀ ਬਿਲਕੁਲ ਜਾਇਜ਼ ਆ, ਮਈਆਂ ਵੀ ਚੰਗੀਆਂ ਵਾ।
ਹਾਂਜੀ
ਇੱਕ ਵਾਰ ਲੇਵਲ ਨੂੰ ਫਿਰ ਚੈੱਕ ਕਰਾ ਦਿਓ ਉਹਨਾਂ ਨੇ। ਆ ਦਿਖਾ ਕਰਾਂ ਦੀ ਆ, ਕਿੱਡੀ ਜ਼ਬਰਦਸਤ ਮੈਂ ਵਾ। ਇਹੋ ਜਿਹੀਆਂ ਮਈਆਂ ਦੁੱਧ ਨਹੀਂ ਦੇਣ ਵਾਲੀਆਂ।
ਹਾਂਜੀ ਹਾਂ ਜੀ, ਇਹਨਾਂ ਕੱਢਣਾ, ਹੋਰ ਕਿੰਨੇ ਕੱਢਣਾ ਜੀ?
ਵੇਖ ਹੋਰ ਕਿਹਨਾਂ ਨੇ ਕੱਢਣਾ।
ਵੇਖੋ ਵੇਖੋ ਜੀ।
ਚਲੋ ਬਾਕੀ ਮੇਰਾ ਵੀਰ ਇੱਥੇ ਆ ਗਿਆ ਤਾਂ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਨਹੀਂ ਵੀ ਆਣਾ ਤੇ ਫੁੱਲ ਗਾਰੰਟੀ ਹੋਊਗੀ, ਮਾਲ ਮੂਲ ਮੰਗਾ ਲਓ ਹਨਾ ਜੀ।
ਹਾਂਜੀ, ਆਪ ਤਸੱਲੀ ਕਰੋ ਜੀ। ਹਾਂ ਚੋ ਜੀ ਟਿੱਪੂ ਆ ਕੇ ਹਾਂਜੀ ਮੰਗਾਓ ਜੀ, ਹਾਂਜੀ, ਆਨਲਾਈਨ ਮੰਗਾਓ, ਗਾਰੰਟੀ ਤੇ ਮੰਗਾਓ ਜੀ, ਕੋਈ ਗੱਲ ਨਹੀਂ।
ਹਾਂ, ਨੰਬਰ ਨੰਬਰ ਚੈੱਕ ਕਰਕੇ ਆਪਦਾ।
ਹਾਂਜੀ ਹਾਂਜੀ।
ਚਲੋ ਨੰਬਰ ਬੋਲ ਦਿਓ।
ਨੰਬਰ 98780 13095 ਜੀ। ਪਿੰਡ ਪੱਖੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।